ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਨਾ ਕਮੀਜ਼ ਦੇ ਗਲਿਆਂ 'ਤੇ ਪਾਈਪਿੰਗ ਲਗਾਉਣੀ ਆ, ਬੈਕ 'ਤੇ ਔਰ ਫਰੰਟ 'ਤੇ। ਬੈਕ 'ਤੇ ਜਿਹੜੀ ਆ ਉਰੇਬ ਪੱਟੀ ਦੇ ਨਾਲ ਲਗਾਵਾਂਗੇ ਅਤੇ ਫਰੰਟ 'ਤੇ ਜਿਹੜੀ ਲਗਾਵਾਂਗੇ ਅਸੀਂ ਗਲਾ ਬੁਕਰਮ ਵਾਲਾ ਬਣਾ ਕੇ ਲਗਾਵਾਂਗੇ। ਇਹ ਤੁਸੀਂ ਦੇਖ ਸਕਦੇ ਆ ਮੈਂ ਕਿਸ ਤਰੀਕੇ ਦੇ ਨਾਲ ਲੱਗੀ ਬਣਾਉਣ।
ਜਿਹੜਾ ਨਾ ਬੈਕ ਗਲਾ ਆ, ਬੈਕ ਗਲੇ 'ਤੇ ਮੈਂ ਸਿਰਫ ਲਾਈਨਿੰਗ ਜੋੜ ਕੇ ਅਟੈਚ ਕੀਤੀ ਆ। ਇਹਦੇ ਨਾਲ ਅਸੀਂ ਇੱਦਾਂ ਹੀ ਮੈਂ ਉੱਪਰ ਰੱਖ ਕੇ ਲਗਾ ਲਾਂਗੀ ਇਸ ਤਰੀਕੇ ਦੇ ਨਾਲ। ਪਹਿਲਾਂ ਅਸੀਂ ਇਹਨੂੰ ਪਾਈਪਿੰਗ ਨੂੰ ਅਟੈਚ ਕਰ ਲਾਂਗੇ, ਉਸ ਤੋਂ ਬਾਅਦ ਫਿਰ ਅਸੀਂ ਇਹ 'ਤੇ ਉਰੇਬ ਲੀਰ ਲਗਾਵਾਂਗੇ। ਫਿਰ ਅਸੀਂ ਫਰੰਟ ਗਲੇ 'ਤੇ ਪਹਿਲਾਂ ਪਾਈਪਿੰਗ ਅਟੈਚ ਕਰ ਲਾਂਗੇ। ਗਲਾ ਮੈਂ ਬਣਾ ਲਿਆ ਸੀ ਬੁਕਰਮ ਵਾਲਾ, ਇਹ ਇਸ ਤਰੀਕੇ ਦੇ ਨਾਲ। ਇਹ ਇਸ ਤਰੀਕੇ ਦੇ ਨਾਲ ਜਿਹੜੀ ਉਰੇਬ ਪੱਟੀ ਹੈ ਨਾ, ਪਹਿਲਾਂ ਅਸੀਂ ਇਹਦੇ ਵਿੱਚ ਜੋੜ ਪੈਣਾ, ਜੋੜ ਪਾ ਕੇ ਮੈਂ ਉਰੇਬ ਲੀਰ ਬੈਕ 'ਤੇ ਲਗਾਵਾਂਗੀ। ਜੇ ਤਾਂ ਮਤਲਬ ਕਈ ਵਾਰੀ ਅਸੀਂ ਬੈਕ ਗਲਾ ਜਿਹੜਾ ਆ ਬੁਕਰਮ ਵਾਲਾ ਵੀ ਬਣਾ ਲੈਂਦੇ ਹਾਂ, ਪਰ ਮੈਂ ਅੱਜ ਜਿਹੜਾ ਆ ਉਹ ਇਸ ਤਰੀਕੇ ਦੇ ਨਾਲ ਹੀ ਬਣਾਉਂਗੀ। ਇਹਦਾ ਸੈਂਟਰ ਅਸੀਂ ਕਰਿਆ ਹੋਇਆ ਅਤੇ ਇਹਦਾ ਸੈਂਟਰ ਕੀਤਾ ਹੋਇਆ।
ਆ ਦੇਖੋ, ਇੱਕ ਸੈਂਟਰ ਤੇ ਨਿਸ਼ਾਨ ਅਸੀਂ ਇੱਥੇ ਲਗਾ ਲਾਂਗੇ ਤੇ ਇੱਥੇ ਅਸੀਂ ਕੱਟ ਲਗਾ ਲਾਂਗੇ। ਜਦੋਂ ਅਸੀਂ ਇਹਨਾਂ ਨੂੰ ਲਗਾਉਣ ਤੋਂ ਪਹਿਲਾਂ ਨਾ ਆਪਾਂ ਦੇਖ ਲਾਂਗੇ ਕਿ ਇੱਕੋ ਜਿਹੇ ਹੀ ਆ, ਜਿੱਦਾਂ ਹੁਣ ਇੱਧਰਲੀ ਸਾਈਡ ਤੋਂ ਔਰ ਇੱਧਰਲੀ ਸਾਈਡ ਤੋਂ, ਜਿੱਦਾਂ ਇੱਧਰੋਂ ਵੀ ਸਾਡਾ ਇੱਕੋ ਜਿਹਾ ਹੋਵੇ ਤੇ ਇੱਧਰੋਂ ਵੀ ਇੱਕੋ ਜਿਹਾ ਹੋਵੇ, ਇਸ ਤਰੀਕੇ ਦੇ ਨਾਲ ਅਸੀਂ ਲਗਾਵਾਂਗੇ। ਸੈਂਟਰ ਦਾ ਸੈਂਟਰ ਮਿਲਾ ਕੇ ਫਿਰ ਹੀ ਪਹਿਲਾਂ ਅਸੀਂ ਸਿੱਧੀ ਸਿਲਾਈ ਲਾਵਾਂਗੇ। ਇੱਕਦਮ ਅਸੀਂ ਇੱਕੋ ਜਿਹਾ ਖਿੱਚ ਕੇ ਨਾ ਫਿਰ ਹੌਲੀ ਹੌਲੀ ਲਗਾਵਾਂਗੇ। ਹੁਣ ਇਹਨੂੰ ਵਿੱਚੋਂ ਅਸੀਂ ਕਟਿੰਗ ਕਰਕੇ ਉਸ ਤੋਂ ਬਾਅਦ ਫਿਰ ਦੂਜੇ ਲਗਾਵਾਂਗੇ। ਇਹ ਜਿਹੜੀ ਅਸੀਂ ਆਹ ਵਾਲੀ ਪੱਟੀ ਲਗਾਈ ਹੈ, ਪਿੱਛੇ ਬੈਕ ਨੂੰ ਗਲੇ ਨੂੰ ਲਗਾਈ ਨਾ ਅਸੀਂ ਪਾਈਪਿੰਗ ਇਸ ਤਰੀਕੇ ਦੇ ਨਾਲ, ਇਹਨੂੰ ਮੈਂ ਉਰੇਬ ਪੱਟੀ ਦੇ ਨਾਲ ਹੀ ਤਿਆਰ ਕਰਾਂਗੀ। ਵੀਡੀਓ ਅਸੀਂ ਜਿਹੜਾ ਕੱਪੜਾ ਆ ਅਸੀਂ ਉਹਨੂੰ ਉਰੇਬ ਲੀਰ ਨੀਚੇ ਰੱਖਾਂਗੇ, ਕਿਉਂਕਿ ਇੱਧਰਲੀ ਸਾਈਡ ਤੋਂ ਸਾਨੂੰ ਪਤਾ ਲੱਗਦਾ ਰਹੂਗਾ ਕਿ ਆਪਾਂ ਕਿੰਨੀ ਸਿਲਾਈ ਕਿੱਥੇ ਕਿੱਥੇ ਸਿਲਾਈ ਲਗਾਉਣੀ ਆ। ਇਹਨੂੰ ਅਸੀਂ ਇਸ ਤਰੀਕੇ ਦੇ ਨਾਲ ਇੱਦਾਂ ਆਹ ਇੱਦਾਂ ਬਰੀਕ ਨਿਕਲ ਆਉਣੀ ਹੈ।
ਆਹ ਦੇਖ ਲਓ ਤੁਸੀਂ, ਇਹ ਇਸ ਜੇ ਤੁਹਾਨੂੰ ਥੋੜ੍ਹੀ ਜਿਹੀ ਕਿਤੇ ਉਹ ਜਿੱਦਾਂ ਵੱਧ ਘੱਟ ਜਾਂ ਕੁਛ ਵੀ ਲੱਗੇ ਤਾਂ ਤੁਸੀਂ ਇਹਨੂੰ ਦੁਬਾਰਾ ਇੱਕ ਸਿਲਾਈ ਹੋਰ ਲਗਾ ਕੇ ਫਿਨਿਸ਼ ਕਰ ਸਕਦੇ ਆ ਆਹ ਇਹ ਚੀਜ਼ ਦੇ ਨਾਲ। ਅਤੇ ਇੱਥੋਂ ਮੈਨੂੰ ਥੋੜ੍ਹੀ ਜਿਹੀ ਮੋਟੀ ਲੱਗਦੀ ਹੈ, ਇਸ ਕਰਕੇ ਮੈਂ ਥੋੜ੍ਹਾ ਜਿਹਾ ਇੱਕ ਵਾਰੀ ਸਿਲਾਈ ਹੋਰ ਲਗਾ ਲਾਂਗੀ। ਇੱਥੋਂ ਨਾ ਥੋੜ੍ਹੇ ਛੋਟੇ ਛੋਟੇ ਆਪਾਂ ਨਾ ਪਹਿਲਾਂ ਕੱਟ ਲਗਾ ਲਾਂਗੇ। ਪਹਿਲਾਂ ਮੈਂ ਇਸ ਤਰੀਕੇ ਦੇ ਨਾਲ ਪਹਿਲਾਂ ਲਗਾ ਲੂੰਗੀ ਸਿਲਾਈ, ਨਾਲ ਨਾਲ ਬਿਲਕੁਲ। ਆਹ ਚੀਜ਼ ਆ ਗਈ। ਉਸ ਤੋਂ ਬਾਅਦ ਅਸੀਂ ਜੇ ਤਾਂ ਤੁਸੀਂ ਹੱਥ ਨਾਲ ਕੱਚਾ ਕਰਨਾ ਤਾਂ ਹੱਥ ਨਾਲ ਕੱਚਾ ਕਰ ਸਕਦੇ ਆ ਇੱਦਾਂ, ਇਹ ਇਸ ਤਰੀਕੇ ਦੇ ਨਾਲ। ਜੇ ਤੁਸੀਂ ਲੱਗਦਾ ਕਿ ਅਸੀਂ ਵੀ ਜਿਸ ਤਰੀਕੇ ਨਾਲ ਤੁਹਾਨੂੰ ਸੌਖਾ ਲੱਗਦਾ, ਜੇ ਸਿਲਾਈ ਮਾਰਨੀ ਤਾਂ ਸਿਲਾਈ ਵੀ ਮਾਰ ਸਕਦੇ ਆ। ਅਤੇ ਹੁਣ ਅਸੀਂ ਆਹ ਦੇਖਿਓ ਤੁਸੀਂ, ਹੁਣ ਇਹ ਦੇਖ ਲੈਂਦੇ ਕਿ ਆਹ ਇੱਕੋ ਜਿਹਾ ਸੈਂਡ ਹੈਗਾ ਇਹਨਾਂ ਦਾ। ਕਈ ਵਾਰੀ ਸਾਡਾ ਕੋਈ ਵੱਧ ਜਾਂ ਘੱਟ ਵੀ ਹੋ ਸਕਦਾ ਆ, ਇੱਕੋ ਜਿਹਾ ਹੀ ਆ ਵੈਸੇ ਤਾਂ, ਕਿਉਂਕਿ ਮਿਣਤੀ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਆ। ਇੱਕੋ ਜਿਹਾ ਹੀ ਆ। ਇੱਥੇ ਵੀ ਕੱਟ ਦਾ ਨਿਸ਼ਾਨ ਲਗਾ ਲਾਂਗੇ।
ਸਿਰਫ ਇਹ ਲਗਾਉਣ ਦਾ ਤਰੀਕਾ ਇਸ ਤਰੀਕੇ ਦੇ ਨਾਲ ਹੌਲੀ ਹੌਲੀ ਮਸ਼ੀਨ ਚਲਾ ਕੇ ਤੁਸੀਂ ਇੱਦਾਂ ਲਗਾ ਸਕਦੇ ਆ। ਅਤੇ ਆਹ ਚੀਜ਼ ਤੁਸੀਂ ਦੇਖ ਸਕਦੇ ਆ ਵੀ ਆਹ ਮੇਰੀ ਇੱਦਾਂ ਇਸ ਤਰੀਕੇ ਦੇ ਨਾਲ। ਅਤੇ ਹੁਣ ਮੈਂ ਤੁਹਾਨੂੰ ਇਹਨਾਂ 'ਤੇ ਸਿਲਾਈਆਂ ਲਗਾ ਕੇ ਬਾਅਦ ਵਿੱਚ ਤੁਹਾਨੂੰ ਤੀਰਾ ਜੋੜ ਕੇ ਫਿਰ ਦਿਖਾਉਂਦੀ ਹਾਂ। ਆਹ ਦੇਖ ਲਓ, ਮੈਂ ਨਾ ਉੱਪਰ ਜਿੱਦਾਂ ਆਹ ਸਿਲਾਈ ਲਗਾ ਲਈ ਆ ਪਾਈਪਿੰਗ ਕੱਢ ਕੇ, ਅਤੇ ਬੈਕ 'ਤੇ ਪੱਲੇ 'ਤੇ ਵੀ। ਆਹ ਦੇਖਿਓ ਤੁਸੀਂ, ਆਹ ਦੇਖਿਓ, ਐਨ ਬਹੁਤ ਸੋਹਣੀ ਜਿੱਦਾਂ ਮਤਲਬ ਐਨ ਇਹ ਸਫਾਈ ਦੇ ਨਾਲ ਪਾਈਪਿੰਗ ਲੱਗੀ ਆ। ਅਤੇ ਬੈਕ 'ਤੇ ਨਾ ਮਤਲਬ ਆਹ ਕੱਚਾ ਕਰ ਲਿਆ ਉਰੇਬ ਨੂੰ, ਆਹ ਤੁਸੀਂ ਦੇਖ ਸਕਦੇ ਹੋ। ਆਹ ਇਸ ਤਰੀਕੇ ਦੇ ਨਾਲ ਮੈਂ, ਕਿਉਂਕਿ ਜੇ ਅਸੀਂ ਤਰਪਾਈ ਬਾਹਰੋਂ ਕਰਵਾਉਣੀ ਹੁੰਦੀ ਨਾ, ਕੱਚਾ ਕਰਕੇ ਫਿਰ ਕਈ ਵਾਰੀ ਦੇਣਾ ਪੈਂਦਾ ਆ, ਫਿਰ ਨਹੀਂ ਤਾਂ ਉਹ ਕੀ ਕਰਦੇ ਆ ਕਿ ਜਿਸ ਤਰੀਕੇ ਦੇ ਨਾਲ ਦੇਖਿਆ ਉਸ ਤਰੀਕੇ ਦੇ ਨਾਲ ਹੀ ਕਰ ਦਿੰਦੇ। ਆਹ ਤੁਸੀਂ ਦੇਖ ਸਕਦੇ ਹੋ ਵੀ ਆਹ ਜਿਹੜੀ ਹੈ ਪਾਈਪਿੰਗ ਅਤੇ ਆਹ ਬੈਕ 'ਤੇ। ਹੁਣ ਮੈਂ ਤੁਹਾਨੂੰ ਨਾ ਤੀਰਾ ਜੋੜ ਕੇ ਤਾਂ ਫਿਰ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਇਹਨੂੰ ਅਸੀਂ ਇਸ ਤਰੀਕੇ ਦੇ ਨਾਲ ਖੋਲ੍ਹ ਲੈਣਾ ਆ। ਆਹ ਚੀਜ਼ ਅਸੀਂ ਖੋਲ੍ਹ ਕੇ ਫਿਰ ਇਹਦੇ ਉੱਪਰ ਇਹ ਵਾਲਾ ਐਨ ਬਿਲਕੁਲ ਉੱਪਰ ਇਸ ਇੱਦਾਂ ਰੱਖ ਕੇ ਇੱਧਰ ਆਹ ਚੀਜ਼ ਦੇਖਿਓ, ਇਹ ਆਹ ਦੇਖਿਓ ਤੁਸੀਂ ਇਸ ਤਰੀਕੇ ਦੇ ਨਾਲ, ਇਸ ਤਰੀਕੇ ਦੇ ਨਾਲ ਇਹਨੂੰ ਖੋਲ੍ਹ ਲਿਆ। ਇਹਨੂੰ ਖੋਲ੍ਹ ਕੇ ਜਿਹੜੀ ਪਾਈਪਿੰਗ ਬਿਲਕੁਲ ਇਹਦੇ ਪਾਈਪਿੰਗ 'ਤੇ ਪਾਈਪਿੰਗ ਰੱਖ ਕੇ ਇੱਦਾਂ ਤਰੀਕੇ ਦੇ ਨਾਲ ਇਹ ਆ ਨਾ ਇੱਦਾਂ ਆ ਜਾਊਗੀ, ਕਿਉਂਕਿ ਆਹ ਦੇਖੋ ਜਦੋਂ ਅਸੀਂ ਇਹਨੂੰ ਇਸ ਤਰੀਕੇ ਦੇ ਨਾਲ ਇਹਨੂੰ ਫੋਲਡ ਕਰਨਾ ਤਾਂ ਇਹ ਚੀਜ਼ ਇੱਦਾਂ ਸਾਡੀ ਉੱਪਰ ਆ ਜਾਊਗੀ। ਤਾਂ ਇਹ ਮੈਂ ਤਾਂ ਦਿਖਾਉਂਦੀ ਤੁਹਾਨੂੰ, ਆਹ ਸੂਟ ਸਾਰੇ ਆਹ ਤਿਆਰ ਕੀਤਾ ਹੋਇਆ ਸੂਟ ਆ ਤੇ ਨਾਲ ਤੁਸੀਂ ਦੇਖ ਸਕਦੇ ਆ ਕਟਿੰਗ ਪ੍ਰੈਸ ਕਰਕੇ ਕਟਿੰਗ ਕਰਨੇ ਵਾਸਤੇ ਰੱਖੇ ਹੋਏ ਆ ਆਹ ਸੂਟ ਸਾਰੇ। ਤੇ ਤੁਸੀਂ ਮੇਰੇ ਚੈਨਲ ਨੂੰ ਪਲੀਜ਼ ਦੇਖ ਕੇ ਨਾ ਸਬਸਕ੍ਰਾਈਬ ਜ਼ਰੂਰ ਕਰਿਓ। ਆਹ ਦੇਖਿਓ ਨਾ, ਮੈਂ ਆਹ ਦੇਖਿਓ ਤੁਸੀਂ ਇੱਕ ਮਿੰਟ, ਇਹ ਆ ਜਿਹੜਾ ਨਾ ਇਹ ਐਦਾਂ ਜਦੋਂ ਅਸੀਂ ਲਗਾਇਆ ਤਾਂ ਇਹ ਨਾ ਐਦਾਂ ਅਸੀਂ ਫੋਲਡ ਕਰ ਦੇਣਾ ਇਸ ਤਰੀਕੇ ਦੇ ਨਾਲ। ਇਹ ਇਹਨੂੰ ਇਹ ਆ ਸਾਡੀ ਨਾ ਐਦਾਂ ਪਾਈਪਿੰਗ ਜਿਹੜੀ ਹੈ ਨਾ, ਆਹ ਪਾਈਪਿੰਗ ਇੱਧਰ ਆ ਜਾਊਗੀ ਅਤੇ ਆਹ ਚੀਜ਼ ਸਾਡੀ ਜਿਹੜੀ ਹੈ ਨਾ, ਆਹ ਤੁਸੀਂ ਦੇਖ ਲਿਆ, ਇਹ ਐਦਾਂ ਆ ਜਾਊਗੀ। ਇਹ ਆਹ ਤੀਰਾ ਸਾਡਾ ਇੱਦਾਂ, ਅਤੇ ਮੈਂ ਦੁਬਾਰਾ ਇੰਟਰਲੋਕ ਕਰਕੇ ਫਿਰ ਦੁਬਾਰਾ ਪੱਕੀ ਸਿਲਾਈ ਲਗਾ ਦੂੰਗੀ। ਸਿਰਫ ਹੁਣ ਵੀਡੀਓ ਲੰਬੀ ਹੋ ਜਾਣੀ ਇਸ ਕਰਕੇ। ਅਤੇ ਆਹ ਤੁਸੀਂ ਇਹ ਆ ਦੇਖਿਓ, ਪਾਈਪਿੰਗ ਜਿਹੜੀ ਹੈ ਨਾ ਬਹੁਤ ਬਰੀਕ, ਫਿਰ ਦੁਬਾਰਾ ਪ੍ਰੈਸ ਕਰਕੇ ਥੋੜ੍ਹਾ ਜਿਹਾ ਜਾਣੀ ਕਿ ਐਨ ਫਿਨਿਸ਼ਿੰਗ ਜ਼ਿਆਦਾ ਆ ਜਾਊਗੀ। ਅਤੇ ਉੱਦਾਂ ਅਤੇ ਆਹ ਤੁਸੀਂ ਫਰੰਟ ਦਾ ਅਤੇ ਆਹ ਜਿਹੜਾ ਸਾਡਾ ਹੈ ਨਾ, ਅਤੇ ਜਦੋਂ ਅਸੀਂ ਪ੍ਰੈਸ ਮਾਰ ਕੇ ਫਿਰ ਸਹੀ ਤਰੀਕੇ ਦੇ ਨਾਲ ਅਤੇ ਬੈਕ ਦਾ ਗਲਾ ਜਿਹੜਾ ਨਾ ਇੱਦਾਂ ਬੈਠ ਜੂਗਾ ਇਹ ਇੱਦਾਂ, ਕਿਉਂਕਿ ਜਿਹੜੀ ਅਸੀਂ ਉਰੇਬ ਲੀਰ ਲਗਾਈ ਹੈ ਨਾ, ਉਹ ਵੀ ਅਸੀਂ ਮਤਲਬ ਹਲਕੇ ਹੱਥਾਂ ਨਾਲ ਖਿੱਚਾ ਖੁੱਚੇ ਨਹੀਂ ਕੀਤੀ, ਇਸ ਕਰਕੇ ਆਹ ਤੁਸੀਂ ਦੇਖ ਸਕਦੇ ਆ ਆਹ ਫਰੰਟ ਗਲਾ ਔਰ ਬੈਕ ਗਲਾ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ, thank you.